ਆਮ ਆਦਮੀ ਪਾਰਟੀ ਦੇ ਮੰਤਰੀ ਦੀਆਂ ਪ੍ਰਾਈਵੇਟ ਸਮੇਂ ਦੀਆਂ ਕੁਝ ਤਸਵੀਰਾਂ ਜਿਵੇਂ ਸੋਸ਼ਲ ਮੀਡੀਆ ਤੇ ਉੱਪਰ ਸਾਹਮਣੇ ਆਉਂਦੀਆਂ ਨੇ, ਸਿਆਸਤ ਦੇ ਵਿੱਚ ਭੁਚਾਲ ਆ ਜਾਂਦਾ ਹੈ। ਕੁਝ ਲੋਕਾਂ ਦੇ ਵੱਲੋਂ ਇਹਨਾਂ ਤਸਵੀਰਾਂ ਨੂੰ ਲੁਧਿਆਣਾ ਬਾਈ ਇਲੈਕਸ਼ਨ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਤੇ ਕੁਝ ਲੋਕਾਂ ਦੇ ਵੱਲੋਂ ਇੱਕ ਚਰਚਾ ਹੋਰ ਵੀ ਕੀਤੀ ਜਾ ਰਹੀ ਆ। ਉਹ ਚਰਚਾ ਹੈਗੀ ਆ ਕਿ ਆਮ ਆਦਮੀ ਪਾਰਟੀ ਦੇ ਹੋਰ ਵਿਧਾਇਕਾਂ ਦੀਆਂ ਜਾਂ ਹੋਰ ਮੰਤਰੀ ਦੀਆਂ ਕਿੰਨੀਆਂ ਵੀਡੀਓ ਜਾਂ ਤਸਵੀਰਾਂ ਸਾਹਮਣੇ ਆ ਸਕਦੀਆਂ ਨੇ, ਜਾਂ ਇਸ ਦੇ ਵਿੱਚ ਇਕੱਲੇ ਆਮ ਆਦਮੀ ਪਾਰਟੀ ਜਾਂ ਫਿਰ ਜਿਹੜੇ ਦੂਸਰੇ ਪਾਰਟੀਆਂ ਦੇ ਆਗੂ ਨੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ ਜਾਂ ਫਿਰ ਬੀਜੇਪੀ ਹੋਵੇ, 2027 ਤੱਕ ਜਾਂਦੇ ਜਾਂਦੇ ਕਿਹੜੇ-ਕਿਹੜੇ ਆਗੂਆਂ ਦੀਆਂ ਇਸ ਤਰੀਕੇ ਦੀਆਂ ਨਿੱਜੀ, ਅਸ਼ਲੀਲ ਜਾਂ ਪ੍ਰਾਈਵੇਟ ਸਮੇਂ ਦੀਆਂ ਤਸਵੀਰਾਂ ਸਾਹਮਣੇ ਆ ਸਕਦੀਆਂ ਨੇ। ਇਸ ਵੀਡੀਓ 'ਚ ਆਪਾਂ ਵਿਸਤਾਰ ਦੇ ਨਾਲ ਗੱਲਬਾਤ ਕਰਾਂਗੇ। ਦੱਸ ਦਿੰਦੇ ਹਾਂ ਕਿ ਬੀਤੇ ਦਿਨ ਜੋ ਆਮ ਆਦਮੀ ਪਾਰਟੀ ਦੇ ਸ਼ਾਮ 84 ਤੋਂ ਵਿਧਾਇਕ ਨੇ ਤੇ ਸਥਾਨਕ ਸਰਕਾਰਾਂ ਮੰਤਰੀ ਨੇ ਡਾਕਟਰ ਰਵਿਜੋਤ ਸਿੰਘ, ਉਹਨਾਂ ਦੀਆਂ ਪ੍ਰਾਈਵੇਟ ਸਮੇਂ ਦੀਆਂ ਕੋਈ ਤਸਵੀਰਾਂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਆਪਣੇ ਫੇਸਬੁੱਕ ਅਕਾਊਂਟ ਦੇ ਉੱਪਰ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਇਹਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਡਾਕਟਰ ਰਵਿਜੋਤ ਸਿੰਘ ਤਾਂ ਹੈਗੇ ਨੇ ਤੇ ਇਹ ਸੈਲਫੀ ਵਾਲੀਆਂ ਤਸਵੀਰਾਂ ਨੇ, ਪਰ ਉਹਨਾਂ ਦੇ ਨਾਲ ਜੋ ਔਰਤ ਹੁੰਦੀ ਆ ਉਸ ਨੂੰ ਬ੍ਰਸ਼ ਦੇ ਨਾਲ ਢਕਿਆ ਗਿਆ, ਯਾਨੀ ਕਿ ਉਹਨਾਂ ਤਸਵੀਰ ਨੂੰ ਬਲਰ ਕੀਤਾ ਗਿਆ। ਉਹਦੀ ਆਇਡੈਂਟੀਟੀ ਨੂੰ ਲੁਕਾਉਣ ਦੇ ਲਈ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਬੁਰਸ਼ ਕੀਤਾ ਗਿਆ ਉਹਨਾਂ ਦੀਆਂ ਤਸਵੀਰ ਦੇ ਉੱਪਰ। ਬਾਕੀ ਤਸਵੀਰਾਂ ਦੇ ਵਿੱਚ ਉਹ ਸਿਰਫ ਆਪਣੇ ਸਿਰ ਦੇ ਪਿਛਲੇ ਪਾਸੇ ਹੀ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਚਰਚਾ ਇਹ ਹੋ ਰਹੀ ਸੀ ਕਿ ਆਖਰਕਾਰ ਜੋ ਮੰਤਰੀ ਸਾਹਿਬ ਤਾਂ ਨਜ਼ਰ ਆ ਰਹੇ ਨੇ ਇਹਨਾਂ ਤਸਵੀਰਾਂ ਦੇ ਵਿੱਚ, ਪਰ ਉਹਨਾਂ ਨਾਲ ਜੋ ਔਰਤ ਆ ਉਹ ਕੌਣ ਆ? ਇਸ ਦੇ ਬਾਬਤ ਆਪਾਂ ਗੱਲ ਕਰਾਂਗੇ। ਪਹਿਲਾਂ ਗੱਲ ਕਰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਜਦੋਂ ਇਹ ਤਸਵੀਰਾਂ ਨੂੰ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਪੋਸਟ ਕਰਦੇ ਨੇ ਤਾਂ ਉਸ ਦੇ ਉੱਪਰ ਉਹ ਲਿਖਦੇ ਕੀ ਨੇ? ਆਪ ਦੇ ਮੰਤਰੀ ਬਲਕਾਰ ਤੇ ਕਟਾਰੂ ਚੱਕ ਤੋਂ ਬਾਅਦ ਆਪ ਸਰਕਾਰ ਦੇ ਇੱਕ ਹੋਰ ਮੰਤਰੀ ਦਾ ਕਾਰਾ, ਤੁਰੰਤ ਮੰਤਰੀ ਰਵਿਜੋਤ ਨੂੰ ਡਿਸਮਿਸ ਕਰੋ ਤੇ ਪਾਰਟੀ ਦੇ ਵਿੱਚੋਂ ਕੱਢੋ, ਸ਼ਰਮ ਕਰੋ ਸ਼ਰਮ। ਉਹ ਅੱਗੇ ਲਿਖਦੇ ਨੇ ਕਿ ਵੀਡੀਓ ਜਲਦ। ਜਿਵੇਂ ਮੰਗਲਵਾਰ ਦੀ ਰਾਤ ਨੂੰ ਇਹ ਤਸਵੀਰਾਂ ਉਹ ਪੋਸਟ ਕਰਦੇ ਨੇ ਤਾਂ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਅੰਦਰ ਭੁਚਾਲ ਆ ਜਾਂਦਾ ਹੈ। ਉਡੀਕ ਸਭ ਨੂੰ ਹੁੰਦੀ ਹੈ ਕਿ ਇਸ ਦੇ ਉੱਪਰ ਆਮ ਆਦਮੀ ਪਾਰਟੀ ਦਾ ਕੀ ਪੱਖ ਹੋਵੇਗਾ ਜਾਂ ਫਿਰ ਡਾਕਟਰ ਰਵਿਜੋਤ ਸਿੰਘ ਦਾ ਕੀ ਇਸ ਦੇ ਉੱਪਰ ਬਿਆਨ ਆਵੇਗਾ, ਜਾਂ ਫਿਰ ਪਹਿਲਾਂ ਦੀ ਤਰ੍ਹਾਂ ਜਿਵੇਂ ਪਹਿਲਾਂ ਆਮ ਆਦਮੀ ਪਾਰਟੀ ਦੇ ਕੁਝ ਵਿਧਾਇਕਾਂ ਦੀਆਂ ਉਹ ਭਾਵੇਂ ਪ੍ਰਾਈਵੇਟ ਸਮੇਂ ਦੀਆਂ ਵੀਡੀਓ ਹੋਣ ਜਾਂ ਫਿਰ ਹੋਰ ਕਥਿਤ ਆਡੀਓ ਹੋਣ, ਉਹ ਸਾਹਮਣੇ ਆਉਣ ਤੋਂ ਬਾਅਦ ਬਹੁਤੇ ਸ਼ਾਂਤ ਰਹਿੰਦੇ ਨੇ, ਪਰ ਉਸ ਤੋਂ ਬਾਅਦ ਉਹ ਬਿਆਨ ਵੀ ਦੇ ਦਿੰਦੇ ਸੀ। ਪਰ ਕੁਝ ਸਮੇਂ ਬਾਅਦ ਹੀ ਆਪਾਂ ਕਹਿ ਸਕਦੇ ਹਾਂ ਕੁਝ ਮਿੰਟਾਂ ਜਾਂ ਕੁਝ ਘੰਟਿਆਂ ਦੇ ਵਿਚਕਾਰ ਹੀ ਡਾਕਟਰ ਰਵਿਜੋਤ ਸਿੰਘ ਦਾ ਵੀ ਪੱਖ ਸਾਹਮਣੇ ਆ ਜਾਂਦਾ ਹੈ। ਉਹਨਾਂ ਤਸਵੀਰਾਂ ਨੂੰ ਲੈ ਕੇ ਕੀ ਲਿਖਦੇ ਨੇ ਤੁਹਾਨੂੰ ਦੱਸ ਦਿੰਦੇ, ਉਹਨਾਂ ਆਪਣਾ ਬਿਆਨ ਫੇਸਬੁੱਕ ਜਾਂ ਆਪਣੇ ਬਾਕੀ ਹੈਂਡਲ ਦੇ ਉੱਪਰ ਪੋਸਟ ਕੀਤਾ ਹੈ। ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਤਿੰਨੇ ਭਾਸ਼ਾਵਾਂ ਵਿੱਚ ਉਹਨਾਂ ਵੱਲੋਂ ਆਪਣਾ ਇਹ ਬਿਆਨ ਦਿੱਤਾ ਗਿਆ ਹੈ। ਉਹ ਆਪਣੇ ਫੇਸਬੁੱਕ ਹੈਂਡਲ ਦੇ ਉੱਪਰ ਲਿਖਦੇ ਨੇ ਕਿ ਕੁਝ ਆਗੂਆਂ ਨੇ ਮੇਰੀ ਸਾਬਕਾ ਪਤਨੀ ਦੇ ਨਾਲ ਮੇਰੀਆਂ ਨਿੱਜੀ ਤਸਵੀਰਾਂ ਨੂੰ AI ਦੀ ਮਦਦ ਦੇ ਨਾਲ ਐਡਿਟ ਕਰਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੇ ਨੇ। ਯਾਨੀ ਕਿ ਡਾਕਟਰ ਰਵਿਜੋਤ ਸਿੰਘ ਹੁਣ ਇਹ ਪੁਸ਼ਟੀ ਕਰ ਰਹੇ ਨੇ ਕਿ ਇਸ ਤਸਵੀਰ ਦੇ ਵਿੱਚ ਕੋਈ ਹੋਰ ਨਹੀਂ, ਮੈਂ ਹੈਗਾ, ਜੋ ਹਜੇ ਤੱਕ ਪੁਸ਼ਟੀ ਨਹੀਂ ਹੈਗੀ ਸੀ। ਦੂਸਰੀ ਪੁਸ਼ਟੀ ਉਹਨਾਂ ਨੇ ਇਹ ਕਰ ਦਿੱਤੀ ਕਿ ਜੋ ਔਰਤ ਹੈਗੀ ਆ ਉਹ ਕੋਈ ਹੋਰ ਔਰਤ ਨਹੀਂ, ਉਹ ਮੇਰੀ ਸਾਬਕਾ ਪਤਨੀ ਆ। ਹੁਣ ਇਹ ਤਸਵੀਰਾਂ ਡਾਕਟਰ ਰਵਿਜੋਤ ਸਿੰਘ ਦੇ ਵੱਲੋਂ ਕਦੋਂ ਖਿੱਚੀਆਂ ਗਈਆਂ ਨੇ ਜਾਂ ਉਹਨਾਂ ਦੇ ਵੱਲੋਂ ਇਹ ਤਸਵੀਰਾਂ ਖਿੱਚੀਆਂ ਕਿਉਂ ਗਈਆਂ ਨੇ? ਜੇਕਰ ਚਲੋ ਉਹਨਾਂ ਨੇ ਤਸਵੀਰਾਂ ਆਪਣੇ ਪ੍ਰਾਈਵੇਟ ਸਮੇਂ ਦੀਆਂ ਖਿੱਚ ਵੀ ਲਈਆਂ ਤਾਂ ਇਹ ਤਸਵੀਰਾਂ ਵਾਇਰਲ ਕਿਵੇਂ ਹੋ ਗਈਆਂ? ਇਹ ਸਾਰੇ ਸਵਾਲ ਹਜੇ ਬਣੇ ਹੋਏ ਨੇ। ਪਰ ਕੁਝ ਚਰਚਾ ਇਹ ਵੀ ਹੋ ਰਹੀ ਹੈ ਕਿ ਇੱਕ ਖਾਸ ਵਿਅਕਤੀ ਦੇ ਕੋਲ ਇਹ ਤਸਵੀਰਾਂ ਸੀ ਜੋ ਡਾਕਟਰ ਰਵਿਜੋਤ ਸਿੰਘ ਦਾ ਵੀ ਕਾਫੀ ਲਿਹਾਜੀ ਸੀ ਤੇ ਦੂਸਰੇ ਪਾਸੇ ਇੱਕ ਹੋਰ ਸਿਆਸੀ ਆਗੂ ਦਾ ਵੀ ਲਿਹਾਜੀ ਸੀ ਤੇ ਇਹ ਤਸਵੀਰਾਂ ਉਸ ਦੇ ਵੱਲੋਂ ਹੀ ਅੱਗੇ ਭੇਜੀਆਂ ਗਈਆਂ ਨੇ, ਜਿਸ ਦੀ ਹਜੇ ਪੁਸ਼ਟੀ ਹੋਣੀ ਬਾਕੀ ਆ। ਹੁਣ ਗੱਲ ਕਰਦੇ ਹਾਂ ਕਿ ਡਾਕਟਰ ਰਵਿਜੋਤ ਸਿੰਘ ਅੱਗੇ ਹੋਰ ਕੀ ਲਿਖਦੇ ਨੇ। ਇਹਨਾਂ ਨੇ ਮੈਨੂੰ ਨਿਸ਼ਾਨਾ ਇਸ ਲਈ ਬਣਾਇਆ ਕਿਉਂਕਿ ਮੈਂ ਇੱਕ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਹਾਂ। ਇਹ ਹਰਕਤ ਸਿਰਫ ਮੇਰੀ ਨਹੀਂ, ਸਗੋਂ ਇੱਕ ਔਰਤ ਦੀ ਇੱਜ਼ਤ ਨੂੰ ਵੀ ਠੇਸ ਪਹੁੰਚਾਉਣ ਵਾਲੀ ਹੈ। ਇਹ ਸਿਰਫ ਨਿੱਜੀ ਹਮਲਾ ਨਹੀਂ, ਸਗੋਂ ਜਾਤੀ ਤੇ ਸਿਆਸੀ ਸਾਜ਼ਿਸ਼ ਹੈ। ਸਾਜ਼ਿਸ਼ ਅਤੇ ਝੂਠ ਫੈਲਾਉਣ ਵਾਲੇ ਹਰ ਵਿਅਕਤੀ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕਰਨ ਜਾ ਰਿਹਾ ਹਾਂ। ਮੈਂ FIR ਵੀ ਕਰਵਾਵਾਂਗਾ ਅਤੇ ਮਾਣਹਾਨੀ ਦਾ ਮੁਕੱਦਮਾ ਵੀ ਕਰਾਂਗਾ। ਮੈਂ ਕਿਸੇ ਵੀ ਵਿਅਕਤੀ ਨੂੰ ਮਾਫ ਨਹੀਂ ਕਰਾਂਗਾ। ਇਹ ਡਾਕਟਰ ਰਵਿਜੋਤ ਸਿੰਘ ਦਾ ਬਿਆਨ ਸਾਹਮਣੇ ਆਇਆ ਇਹਨਾਂ ਤਸਵੀਰਾਂ ਨੂੰ ਸਾਹਮਣੇ ਆਉਣ ਤੋਂ ਬਾਅਦ। ਚਲੋ ਇੱਕ ਗੱਲ ਦੀ ਤਾਂ ਹੁਣ ਪੁਸ਼ਟੀ ਡਾਕਟਰ ਰਵਿਜੋਤ ਸਿੰਘ ਨੇ ਕਰ ਦਿੱਤੀ ਆ ਕਿ ਇਹ ਤਸਵੀਰਾਂ ਮੇਰੀ ਤੇ ਮੇਰੀ ਜੋ ਸਾਬਕਾ ਪਤਨੀ ਹੈ ਉਸ ਦੀਆਂ ਨੇ, ਪਰ ਇਸ ਦੇ ਵਿੱਚ AI ਦੀ ਵਰਤੋਂ ਕੀਤੀ ਗਈ ਆ, ਜੋ ਹਜੇ ਜਾਂਚ ਦਾ ਵਿਸ਼ਾ ਹੈ। ਪਰ ਇਸ ਦੇ ਕੁਝ ਸਮਾਂ ਬਾਅਦ ਬਿਕਰਮ ਸਿੰਘ ਮਜੀਠੀਆ ਇੱਕ ਹੋਰ ਪੋਸਟ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਪਾਉਂਦੇ ਨੇ ਤੇ ਉਹ ਲਿਖਦੇ ਨੇ, ਆਪਣੀ ਨਲਾਇਕੀ ਜਾਂ ਆਪਣੀ ਗਲਤੀ ਨੂੰ ਜਾਤ ਪਾਤ ਦੇ ਨਾਮ ਤੇ ਨਾ ਲੁਕਾਓ। ਕਿਸੇ ਨੇ ਵੀ ਜਾਤ ਪਾਤ ਦਾ ਕੋਈ ਜ਼ਿਕਰ ਨਹੀਂ ਕੀਤਾ। ਜਾਤੀਵਾਦ ਦੀ ਆੜ ਦੇ ਵਿੱਚ ਸਿਆਸੀ ਰੰਗਤ ਨਾ ਦਿਓ। ਰਵਿਜੋਤ ਜੀ, ਤੁਹਾਡੀ ਪੋਸਟ ਪੜ੍ਹੀ ਆ, ਜਿਸ 'ਚ ਕਦੇ AI ਦਾ ਕਹਿ ਰਹੇ ਹੋ, ਕਦੇ ਐਕਸ ਵਾਈਫ ਦਾ ਕਹਿ ਰਹੇ ਹੋ। ਕਿਸੇ ਦੀ ਪੋਸਟ ਵਿੱਚ ਤਾਂ ਬੀਬੀ ਜੀ ਬਾਰੇ ਦੱਸਿਆ ਹੀ ਨਹੀਂ, ਉਸ ਨੂੰ ਡਿਸਕਲੋਜ਼ ਨਹੀਂ ਕੀਤਾ ਗਿਆ। ਤੁਸੀਂ ਖੁਦ ਹੀ ਆਇਡੈਂਟੀਟੀ ਨੂੰ ਡਿਸਕਲੋਜ਼ ਕੀਤਾ ਏ। ਗੱਲ ਸਿਰਫ ਤੁਹਾਡੀ ਅਤੇ ਤੁਹਾਡੀ ਖੁਦ ਲਈ ਸੈਲਫੀ ਦੀ ਹੈ, ਜੇ ਤੁਸੀਂ ਹੀ ਸ਼ੇਅਰ ਕੀਤੀ ਹੈ। ਜੇਕਰ ਵਿਕਟਮ ਤੁਹਾਡੀ ਐਕਸ ਵਾਈਫ ਹਨ ਤਾਂ ਐਕਸ ਹੁੰਦੇ ਹੋਏ ਤੁਹਾਡੀ ਜ਼ਿੰਮੇਵਾਰੀ ਨਹੀਂ ਮੁੱਕ ਜਾਂਦੀ। ਪਰਦਾ ਕੱਜਣਾ ਹਰ ਪੰਜਾਬੀ ਦਾ ਧਰਮ ਹੈ। ਆਪਣੀ ਕੀਤੀ ਇਸ ਹਰਕਤ ਦੇ ਲਈ ਮਾਫੀ ਮੰਗੋ। ਅੱਗੇ ਉਹ ਲਿਖਦੇ ਨੇ, ਤੁਸੀਂ ਸਰਕਾਰ ਤੋਂ ਪਹਿਲਾਂ ਵੀ ਕਈਆਂ ਤੇ ਝੂਠੇ ਪਰਚੇ ਕੀਤੇ ਨੇ, ਹੁਣ ਵੀ ਝੂਠੇ ਪਰਚੇ ਕਰ ਸਕਦੇ ਹੋ। ਜੋ ਕਰਨਾ ਹੈ ਕਰੋ, ਜੇ ਹਿੰਮਤ ਹੈ, ਇਨਸਾਫ ਪਸੰਦ ਹੋ ਤਾਂ ਇਨਵੈਸਟੀਗੇਸ਼ਨ ਦਿਓ CBI ਨੂੰ, ਚੈਲੰਜ ਕਬੂਲ। ਇਹ ਸਭ ਕੁਝ ਬਿਕਰਮ ਸਿੰਘ ਮਜੀਠੀਆ ਡਾਕਟਰ ਰਵਿਜੋਤ ਸਿੰਘ ਦੇ ਉਸ ਆਪਾਂ ਕਹਿ ਸਕਦੇ ਹਾਂ ਬਿਆਨ ਤੋਂ ਬਾਅਦ ਲਿਖਦੇ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ। ਪਰ ਇੱਕ ਨਾਲ ਚਰਚਾ ਹੋਰ ਜੋ ਆਪਾਂ ਸ਼ੁਰੂਆਤ 'ਚ ਗੱਲ ਕੀਤੀ ਸੀ ਕਿ ਆਮ ਆਦਮੀ ਪਾਰਟੀ ਦੇ ਜਾਂ ਫਿਰ ਬਾਕੀ ਆਗੂਆਂ ਦੀਆਂ 2027 ਤੱਕ ਕਿੰਨੀਆਂ ਹੋਰ ਅਜਿਹੀਆਂ ਪ੍ਰਾਈਵੇਟ ਜਾਂ ਇਤਰਾਜ਼ਯੋਗ ਤਸਵੀਰਾਂ ਸਾਹਮਣੇ ਆ ਸਕਦੀਆਂ ਨੇ, ਤਾਂ ਦੱਸ ਦਿੰਦੇ ਹਾਂ, ਇੱਕ ਚਰਚਾ ਇਹ ਹੈਗੀ ਹੈ ਕਿ ਆਮ ਆਦਮੀ ਪਾਰਟੀ ਦੇ ਲਗਭਗ ਇੱਕ ਦਰਜਨ ਆਗੂਆਂ ਦੇ, ਜਿਹਦੇ ਵਿੱਚ ਵਿਧਾਇਕ ਵੀ ਸ਼ਾਮਲ ਨੇ ਤੇ ਮੰਤਰੀ ਵੀ ਸ਼ਾਮਲ ਨੇ, ਉਹਨਾਂ ਦੀਆਂ ਅਜਿਹੀਆਂ ਪ੍ਰਾਈਵੇਟ ਸਮੇਂ ਦੀਆਂ ਜਾਂ ਫਿਰ ਇਤਰਾਜ਼ਯੋਗ ਤਸਵੀਰਾਂ ਜਾਂ ਵੀਡੀਓ ਵੀ ਸਾਹਮਣੇ ਆ ਸਕਦੀਆਂ ਨੇ। ਪਰ ਬਾਕੀ ਆਗੂਆਂ ਦੀਆਂ ਆ ਸਕਦੀਆਂ ਨੇ, ਇਹਦੇ ਵਿੱਚ ਵੀ ਕੋਈ ਸ਼ੰਕਾ ਨਹੀਂ, ਉਹ ਭਾਵੇਂ ਅਕਾਲੀ ਦਲ ਦਾ ਹੋਵੇ, ਉਹ ਕਾਂਗਰਸ ਦਾ ਹੋਵੇ ਜਾਂ ਫਿਰ ਬੀਜੇਪੀ ਦਾ ਹੋਵੇ। ਇਸ ਤੋਂ ਪਹਿਲਾਂ ਜੋ ਅਕਾਲੀ ਦਲ ਦੇ ਆਗੂ ਨੇ ਸੁੱਚਾ ਸਿੰਘ ਲੰਗਾਹ, ਉਹਨਾਂ ਦੀ ਵੀ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ ਤੇ ਉਹਨਾਂ ਨੇ ਖੁਦ ਅਕਾਲ ਤਖਤ ਦੇ ਸਾਹਮਣੇ ਮੰਨਿਆ ਸੀ ਕਿ ਉਸ ਵੀਡੀਓ ਦੇ ਵਿੱਚ ਉਹ ਖੁਦ ਨੇ, ਪਰ ਉਹਨਾਂ ਨੂੰ ਅਦਾਲਤੀ ਪ੍ਰਕਿਰਿਆ ਦੇ ਵਿੱਚ ਬਰੀ ਕਰ ਦਿੱਤਾ ਗਿਆ ਸੀ। ਧੰਨਵਾਦ।